ਚਿੱਕੜ ਈ ਬੜਾ, ਪੱਠੇ ਵੱਢਣੇ ਕਿੱਦਾਂ ਆ? ਹੈਂ?
ਪ੍ਰਵਾਨ ਹੋਵੇ, ਇੱਕ ਕੀਤੇ ਕਰਮ ਦੇ ਬਦਲੇ ਵੀ ਰੱਬ ਲਾਜ ਜ਼ਰੂਰ ਰੱਖਦਾ ਹੈ।
ਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Bains Farm Talks ਦੇ ਵਿੱਚ। ਅੱਜ ਦਿਨ ਦੀ ਜਿਹੜੀ ਸ਼ੁਰੂਆਤ ਆ, ਉਹ ਸ਼ਾਮ ਤੋਂ ਖੇਤਾਂ 'ਚੋਂ ਹੋਈ ਆ। ਪੱਠੇ ਲੈਣ ਆਏ ਆ। ਪੱਠੇ ਲੈ ਕੇ ਆ ਕੇ ਤੇ ਮੁੜ ਕੇ ਫਿਰ ਜਾਣਾ ਆ ਆਪਣੇ ਇਲਾਕੇ ਦੇ ਵਿੱਚ, ਨੰਦਾਚੌਰ ਪਿੰਡ ਦੇ ਵਿੱਚ ਨਾ ਕੀਰਤਨ ਦਰਬਾਰ ਆ। ਤੁਸੀਂ ਅਕਸਰ ਦੇਖਿਆ ਹੋਊਗਾ, YouTube ਦੇ ਉੱਤੇ ਦੇਖਿਆ ਹੋਊਗਾ ਜਾਂ ਟੀਵੀ ਦੇ ਉੱਤੇ ਸੁਣਿਆ ਹੋਊਗਾ। ਸਿੱਖ ਕੌਮ ਦੇ ਜਿਹੜੇ ਮਹਾਨ ਕਥਾਵਾਚਕ ਆ, ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲੇ, ਉਹਨਾਂ ਨੇ ਆਉਣਾ ਆ। ਕੀਰਤਨ ਦਰਬਾਰ ਸੁਣਨ ਵੀ ਜਾਵਾਂਗੇ। ਤੇ ਹੁਣ ਆਏ ਆ ਖੇਤਾਂ ਦੇ ਵਿੱਚ ਪੱਠੇ ਪੁੱਠੇ ਵੱਢ ਕੇ ਤੇ ਰੈਡੀ ਰੂਡੀ ਹੋ ਕੇ ਸ਼ਾਮ ਨੂੰ ਚੱਲਦੇ ਆ ਕੀਰਤਨ ਦਰਬਾਰ ਤੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਵਿੱਚ, ਸਕਿਪ ਨਾ ਕਰਿਓ। ਆਲੂ ਚੈੱਕ ਕਰੋ ਮਿੱਤਰੋ, ਆਲੂ। ਚਿੱਕੜ ਈ ਬੜਾ, ਪੱਠੇ ਵੱਢਣੇ ਕਿੱਦਾਂ ਆ? ਹੈਂ? ਤੂੰ ਵੱਢ ਤੇ ਮੈਂ ਚੱਕ ਚੱਕ ਰੱਖਦਾ।
ਔਖਾ ਕੰਮ। ਠੀਕ ਆ। ਲਓ ਜੀ ਮਿੱਤਰੋ, ਨਹਾ ਧੋ ਕੇ ਤਾਂ ਰੈਡੀ ਰੂਡੀ ਹੋ ਗਏ ਆ ਤੇ ਹੁਣ ਚੱਲਦੇ ਆ ਕੀਰਤਨ ਦਰਬਾਰ ਤੇ। ਬਣੇ ਰਹੋ ਵੀਡੀਓ ਦੇ ਵਿੱਚ, ਐਂਡ ਤੱਕ ਜਰੂਰ ਦੇਖਿਓ ਤੇ ਦਰਸ਼ਨ ਕਰਿਓ ਤੁਸੀਂ ਵੀ ਕੀਰਤਨ ਦਰਬਾਰ।
ਭਗਵਾਨ ਹੋਵੇ, ਇੱਕ ਕੀਤੇ ਕਰਮ ਦੇ ਬਦਲੇ ਵੀ ਰੱਬ ਲਾਜ ਜ਼ਰੂਰ ਰੱਖਦਾ। ਦ੍ਰੋਪਦੀ ਨੇ ਇੱਕ ਕੰਮ ਚੰਗਾ ਕੀਤਾ, ਭਾਈ ਗੁਰਦਾਸ ਸਾਹਿਬ ਲਿਖਦੇ ਕਹਿੰਦੇ ਜਦੋਂ ਉਹ ਆਪਣੀਆਂ ਸਖੀਆਂ ਸਹੇਲੀਆਂ ਨਾਲ ਐਰਾਵਤੀ ਨਦੀ ਉੱਤੇ ਪਾਣੀ ਭਰਨ ਗਈ, ਬੱਚੀਆਂ ਉਹਦੇ ਹਮ ਉਮਰ ਦੀਆਂ ਜਵਾਨ ਬੱਚੀਆਂ ਉੱਥੋਂ ਪਾਣੀ ਭਰਨ ਗਈਆਂ, ਇਸ਼ਨਾਨ ਕਰਨ ਗਈਆਂ, ਕੀ ਵੇਖਦੀਆਂ? ਉਸ ਨਦੀ ਵਿੱਚ ਇੱਕ ਰਿਸ਼ੀ ਖੜਾ ਹੈ। ਉਹਨੇ ਵੇਖਿਆ ਨੌਜਵਾਨ ਬੱਚੀਆਂ ਆ ਰਹੀਆਂ, ਉਹਨੇ ਦੂਰੋਂ ਆਵਾਜ਼ ਮਾਰੀ, ਮੇਰੀਓ ਬੱਚਿਓ, ਮੇਰੀਓ ਧੀਓ, ਮੇਰੀ ਗੱਲ ਸੁਣੋ। ਦ੍ਰੋਪਦੀ ਆਪਣੀਆਂ ਸਖੀਆਂ ਨਾਲ ਨਦੀ ਦੇ ਕੰਢੇ ਚਲੀ ਗਈ। ਤਾਂ ਉਹ ਰਿਸ਼ੀਵਰ ਮੁਨੀਵਰ ਨੇ ਆਵਾਜ਼ ਦੇ ਕੇ ਕਿਹਾ, ਉਹਦਾ ਨਾਮ ਲਿਖਿਆ ਹੋਇਆ ਦਰਵਾਸ਼ਾ ਰਿਸ਼ੀ। ਉਹਨੇ ਆਵਾਜ਼ ਦੇ ਕੇ ਕਿਹਾ, ਬੱਚਿਓ, ਮੈਂ ਸਵੇਰ ਤੋਂ ਨਦੀ ਦੇ ਪਾਣੀ 'ਚ ਖਲੋਤਾ, ਸਵੇਰੇ ਇਸ਼ਨਾਨ ਕਰਨ ਆਇਆ ਸੀ, ਪਾਣੀ ਦੇ ਤੇਲ ਦ੍ਰੋਪਦੀ ਨੇ ਆਪਣੀ ਸਾੜੀ ਨਾਲੋਂ ਕੱਪੜਾ ਪਾੜ ਕੇ ਨਦੀ ਵਿੱਚ ਸੁੱਟਿਆ। ਦਰਵਾਸ਼ਾ ਰਿਸ਼ੀ ਨੇ ਉਹ ਤੇੜ ਲਾ ਕੇ ਨਦੀ ਚੋਂ ਬਾਹਰ ਆ ਗਿਆ ਤੇ ਉਹਨੇ ਬਾਹਰ ਆ ਕੇ ਇੱਕੋ ਗੱਲ ਕਹੀ ਦ੍ਰੋਪਦੀ ਨੂੰ, ਬੱਚੀਏ, ਤੂੰ ਮੇਰਾ ਪੱਤ ਢੱਕਣ ਵਾਸਤੇ ਲਾਜ ਰੱਖਣ ਲਈ ਦੋ ਹੱਥ ਕੱਪੜਾ ਦਾਨ ਕੀਤਾ, ਜਾਂ ਰੱਬ ਕਿਤੇ ਤੇਰੀ ਵੀ ਲਾਜ ਰੱਖੇਗਾ। ਇੱਕ ਛੋਟਾ ਜਿਹਾ, ਕੋਈ ਬਹੁਤ ਵੱਡਾ ਦਾਨ ਪੁੰਨ ਨਹੀਂ ਕੀਤਾ ਉਹਨੇ, ਕੰਬਲ ਨਹੀਂ ਵੰਡੇ ਹੋਏ, ਉਹਨੇ ਇੱਕ ਛੋਟਾ ਜਿਹਾ ਪੁੰਨ ਕਮਾ ਲਿਆ। ਔਰ ਜਦੋਂ ਵਕਤ ਆਇਆ, ਪੰਜ ਪਾਂਡਵ ਜੂਏ ਵਿੱਚ ਹਾਰ ਗਏ ਦ੍ਰੋਪਦੀ ਨੂੰ।
ਸਾਡੀ ਬੰਦਨਾ ਹੈ ਜੀ ਸਤਿਗੁਰ ਤੇਗ ਬਹਾਦਰ ਨੂੰ, ਹੱਥ ਬਣ ਢਾਡੀਆਂ ਦਾ ਕਹਿਣਾ ਹੈ, ਕਰਕੇ ਸੰਗਤ ਵਿੱਚ ਬਹਿਣਾ ਹੈ, ਰਸ ਕਵਿਤਾ ਦਾ ਲੈਣਾ ਹੈ, ਸੰਗਤ ਕਹਿ ਦਿਓ ਵਾਹਿਗੁਰੂ। ਸਾਡੀ ਬੰਦਨਾ ਹੈ ਜੀ ਸਤਿਗੁਰ ਤੇਗ ਬਹਾਦਰ ਨੂੰ, ਜਿਨ੍ਹਾਂ ਧਰਤੀ ਉੱਤੇ ਡੁੱਬਦੇ ਬੇੜੇ ਤਾਰੇ, ਸ਼ਰਧਾ ਲੈ ਕੇ ਆਇਆ ਕਰ ਗੁਰੂ ਨੌਵੇਂ ਦੇ ਨੌਵੇਂ ਦੇ, ਬਖਸ਼ ਦਿੱਤੇ ਨੇ ਗੁਰਾਂ ਨੇ ਖੂਬ ਭੰਡਾਰੇ।
ਕਹਿਣ ਲੱਗੇ, ਪਿਤਾ ਗੁਰਦੇਵ, ਅੱਜ ਤੋਂ ਪਹਿਲਾਂ ਕਦੇ ਵੀ ਰੋਂਦਾ ਹੋਇਆ ਬੰਦਾ ਨਹੀਂ ਤੁਹਾਡੇ ਦਰਬਾਰ ਵਿੱਚ ਮੈਂ ਬੈਠਾ ਵੇਖਿਆ। ਅੱਜ ਆਹ ਬੰਦੇ ਬੈਠੇ ਹੋਏ ਆ, ਇਹ ਰੋ ਕਿਉਂ ਰਹੇ? ਇਹਨਾਂ ਦੇ ਰੋਣ ਦਾ ਕਾਰਨ ਕੀ ਹੈ? ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਬੇਟਾ ਜੀ, ਇਹ ਹਿੰਦੂ ਲੋਕ ਆ, ਇਹਨਾਂ ਦਾ ਧਰਮ ਖਤਰੇ ਵਿੱਚ ਆ। ਔਰੰਗਜ਼ੇਬ ਬਾਦਸ਼ਾਹ ਇਹਨਾਂ ਦਾ ਧਰਮ ਜਿਹੜਾ ਹੈ ਉਹ ਸਦਾ ਵਾਸਤੇ ਧਰਤੀ ਦੇ ਤਖਤੇ ਤੋਂ ਖਤਮ ਕਰਨਾ ਚਾਹੁੰਦਾ ਹੈ। ਇਹਨਾਂ ਹਿੰਦੂ ਲੋਕਾਂ ਨੂੰ ਧੱਕੇ ਦੇ ਨਾਲ ਮੁਸਲਮਾਨ ਬਣਾ ਰਿਹਾ। ਤੇ ਸਾਹਿਬਜ਼ਾਦਾ ਜੀ ਆਵਾਜ਼ ਦੇ ਕੇ ਕਹਿਣ ਲੱਗੇ, ਮਹਾਰਾਜ, ਇਹਨਾਂ ਲੋਕਾਂ ਦਾ ਧਰਮ ਫਿਰ ਕਿਵੇਂ ਬਚ ਸਕਦਾ ਹੈ? ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਤਾਂ ਬਚ ਸਕਦਾ ਏ ਬੇਟਾ ਜੀ, ਜਦੋਂ ਕੋਈ ਮਹਾਤਮਾ, ਕੋਈ ਮਹਾਪੁਰਖ ਇਹਨਾਂ ਦੇ ਧਰਮ ਦੇ ਵਾਸਤੇ ਆਪਣਾ ਅਸੀਸ ਦੇਵੇ ਤਾਂ ਧਰਮ ਦਾ। ਤੇ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਕਹਿਣ ਲੱਗੇ, ਮਹਾਰਾਜ, ਫਿਰ ਤੁਹਾਡੇ ਤੋਂ ਵੱਡਾ ਮਹਾਪੁਰਖ ਕਿਹੜਾ ਹੋ ਸਕਦਾ ਹੈ? ਤੇ ਮਹਾਰਾਜ, ਤੁਸੀਂ ਕਿਰਪਾ ਕਰੋ, ਤੁਸੀਂ ਇਹਨਾਂ ਦੇ ਲੋਕਾਂ ਦੀ ਬਾਂਹ ਫੜੋ, ਤੁਸੀਂ ਇਹਨਾਂ ਦੇ ਧਰਮ ਦੀ ਰੱਖਿਆ ਕਰਨ ਵਾਸਤੇ ਆਪਣਾ ਸੀਸ ਦੇ ਦਿਓ। ਮਹਾਰਾਜ ਆਵਾਜ਼ ਦੇ ਕੇ ਕਹਿਣ ਲੱਗੇ, ਬੇਟਾ ਜੀ, ਮੈਂ ਸੀਸ ਦੇ ਦਿਆਂਗਾ, ਪਰ ਯਾਦ ਰੱਖ ਤੂੰ ਯਤੀਮ ਹੋ ਜਾਵੇਂਗਾ। ਤੇ ਗੋਬਿੰਦ ਰਾਏ ਜੀ ਕਹਿਣ ਲੱਗੇ, ਮਹਾਰਾਜ, ਮੈਂ ਯਤੀਮ ਹੋ ਜਾਵਾਂ ਕੋਈ ਗੱਲ ਨਹੀਂ, ਪਰ ਇਹ ਵੇਖੋ ਹਿੰਦੁਸਤਾਨ ਦੇ ਹਜ਼ਾਰਾਂ ਹੀ ਬੱਚੇ ਯਤੀਮ ਹੋਣ ਤੋਂ ਬਚ ਜਾਣਗੇ। ਮਹਾਰਾਜ, ਦੇ ਦਿਓ ਕੁਰਬਾਨੀ, ਦੇ ਦਿਓ ਇਹਨਾਂ ਦੇ ਧਰਮ ਦੇ ਵਾਸਤੇ ਸੀਸ, ਬਚਾ ਲਵੋ ਇਹਨਾਂ ਦਾ ਧਰਮ। ਸੱਚੇ ਪਾਤਸ਼ਾਹ ਮਹਾਰਾਜ ਲਾਗੇ ਬੈਠੇ ਪੰਡਤਾਂ ਨੂੰ ਕਹਿਣ ਲੱਗੇ, ਜਾਓ ਦਿੱਲੀ ਔਰੰਗਜ਼ੇਬ ਬਾਦਸ਼ਾਹ ਨੂੰ ਕਹਿ ਦਿਓ ਵੀ ਜੇ ਸਿੱਖਾਂ ਦੇ ਨੌਵੇਂ ਗੁਰੂ ਨੂੰ ਮੁਸਲਮਾਨ ਕਰ ਲਵੋ, ਸਾਰੇ ਦੇ ਸਾਰੇ ਹਿੰਦੂ ਆਪਣੇ ਆਪ ਹੀ ਮੁਸਲਮਾਨ ਬਣਨ ਵਾਸਤੇ ਤਿਆਰ ਹੋ ਜਾਣਗੇ। ਸਾਡੇ ਉੱਤੇ ਤੁਹਾਨੂੰ ਕੋਈ ਤਸ਼ੱਦਦ ਕਰਨ ਦੀ ਲੋੜ ਨਹੀਂ।